ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ, ਨੇੜੇ ਬਰਗਾੜੀ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਸੋਹਣੀ ਚੰਗੇ ਦੁੱਧ ਵਾਲੀ ਤਾਜੀ ਸੂਈ ਸਵਾਈ ਜਰਸੀ ਵਿਖਾਉਣੀ ਹੈ। ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ। ਇਨਫੋਰਮੇਸ਼ਨ ਲੈ ਦੇਣਾ, ਪ੍ਰਾਈਸ ਬਿਲਕੁਲ ਜਾਇਜ਼ ਹੀ ਹੋਊਗਾ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਹੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ?
ਨਾਮ ਸੇਵਕ ਸਿੰਘ ਜੀ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਆ ਬਾਈ ਵੈੜ।
ਸੂਈ ਨੂੰ ਸਮਾਂ?
ਇਹ ਸਵੇਰੇ ਹੀ ਸੂਈ ਹੈਗੀ, ਸੱਤ ਕੁ ਵਜੇ, ਸਾਢੇ ਛੇ ਤੋਂ ਸੱਤ ਦਾ ਟਾਈਮ ਹੀ ਹੋਊਗਾ ਬਸ।
ਠੀਕ ਹੈ, ਜੇਰ ਪੈਣੀ ਹਜੇ ਬਾਕੀ ਹੈ।
ਹਾਂਜੀ, ਜੇਰ ਤਾਂ ਇਹ ਇਹਦਾ ਵੱਛੀ ਦਾ ਬੜਾ ਕਰੀ ਜਾਂਦੀ, ਉਹਦੀ ਉੱਠ ਖੜਦੀ ਆ ਮੜਾ, ਜਦੋਂ ਵੱਛੀ ਮੜਾ ਗਾਂਹ ਪਿਛਾਂਹ ਹੁੰਦੀ ਆ, ਜਦੋਂ ਬਹਿ ਗਈ ਜੇਰ ਤਾਂ ਚੱਲੀ ਵੀ ਆ, ਜੇਰ ਤਾਂ ਲੜ ਚੱਲਿਆ ਹੋਇਆ ਬਈ।
ਠੀਕ ਹੈ। ਹੂੰ, ਲੜ ਤੁਰਿਆ ਹੋਇਆ ਦੋਸਤੋ, ਹੋਰ ਘੰਟੇ ਖੰਡ ਤੱਕ ਜੇਰ ਪੈ ਜਾਣੀ ਹੈ।
ਹਾਂਜੀ, ਬਸ ਜਦੋਂ ਬਹਿ ਗਈ ਉਹਦੀ ਪੈ ਜਾਣੀ ਜੇਰ ਤਾਂ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਪਿਛਲੇ ਸੂਏ ਜਿਹੜੇ ਬੰਦੇ ਤੋਂ ਆਪਾਂ ਖਰੀਦੀ ਹੈਗੀ, ਉਹ ਕਹਿੰਦੇ ਵੀ ਸੋਲਾਂ ਲੀਟਰ ਦੁੱਧ ਚੋਇਆ ਹੋਇਆ, ਐਤਕੀ ਵੀ ਸੋਲਾਂ ਸਤਾਰਾਂ ਲੀਟਰ ਤਾਂ ਖੁੱਲ੍ਹਾ ਹੀ ਪਾ ਦੂਗੀ।
ਠੀਕ ਹੈ।
ਹੁਣ ਭਾਂਡੇ ਦੇ ਹਿਸਾਬ ਨਾਲ ਤਾਂ ਵੀਹ ਕਹਿ ਦੇਗੇ, ਪਰ ਆਪਾਂ ਇੰਨਾ ਕੀ ਕਹਾਂਗੇ, ਗਾਂਹ ਭਲਾ ਵੀਹ ਦੇ ਦੇਵੇ।
ਹੂੰ, ਠੀਕ ਹੈ।
ਤੇ ਬਾਕੀ ਆਪਣੀ ਬਈ ਦੁੱਧ ਦੀ ਕੋਈ ਗਾਰੰਟੀ ਨਹੀਂ, ਨਾ ਦਾ ਬਈ ਆਪਾਂ ਪਿਛਲੇ ਸੂਏ ਚੋਇਆ ਨਾ ਹੁਣ ਇਹਦਾ ਚੋਣਾ ਜੀ। ਤੇ ਆਪਦੀ ਜੱਜਮੈਂਟ ਜਿਹੜੇ ਗਾਹਕ ਨੇ ਮੰਨ ਲਓ ਖਰੀਦਣੀ ਆ, ਉਹਦਾ ਲੇਵੇ ਤੋਂ ਕਰ ਲਓ।
ਹੂੰ ਹੂੰ
ਹਰੇਕ ਭੈਣ ਭਰਾ ਦੇ ਪਸ਼ੂ ਘਰੇ ਰੱਖੇ ਵੀ ਆ ਜੀ।
ਹਾਂ, ਥਣਾਂ ਦੀ ਗਾਰੰਟੀ ਹੈ।
ਥਣਾਂ ਦੀ ਗਾਰੰਟੀ ਹੋਊਗੀ ਬਈ। ਹਾਂ, ਜੇ ਆਨਲਾਈਨ ਕੋਈ ਭੈਣ ਭਰਾ ਮੰਗਾਉਂਦਾ, ਥਣਾਂ ਦੀ ਫੁੱਲ ਗਾਰੰਟੀ ਹੋਊ, ਭਲਾ ਵੀਡੀਓ ਕਾਲ ਤੇ ਧਾਰਾ ਮਰਾ ਲਵੇ।
ਕੱਢੀਏ ਬਾਹਰ ਨੂੰ। ਦੋਸਤੋ, ਦੂਜੇ ਸੂਏ ਸੂਈ ਹੈ, ਮਗਰ ਵੱਛੀ ਹੈ, ਸੀਲ ਸਾਊ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਜਿਵੇਂ ਮਰਜ਼ੀ ਬੈਠੇ ਰਹਿਣ ਜੀ, ਜਿਵੇਂ ਮਰਜ਼ੀ।
ਹੂੰ, ਭਾਵੇਂ ਜਵਾਕ ਚੋਈ ਜਾਣ।
ਠੰਡੀ ਠੰਡੀ ਬਹੁਤ,
ਸਾਢੇ ਛੇ ਸੱਤ ਵਜੇ ਬਾਈ ਕਹਿੰਦਾ ਸੂਈ ਹੈ, ਕਿਉਂਕਿ ਸਮਾਂ ਥੋੜਾ ਹੀ ਹੋਇਆ ਸੂਈ ਨੂੰ। ਤੁਸੀਂ ਆ ਵੇਖ ਸਕਦੇ ਆ, ਬੱਚਾ ਵੀ ਹਜੇ ਪ੍ਰੋਪਰ ਖੜਨ ਨਹੀਂ ਲੱਗਿਆ, ਕਿਉਂਕਿ ਸਮਾਂ ਸੂਈ ਨੂੰ ਹੋਇਆ ਹੀ ਥੋੜਾ। ਕੱਢ ਲਈ ਬਾਹਰ ਨੂੰ। ਸੋਲਾਂ ਸਤਾਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ, ਇੰਨਾ ਦੁੱਧ ਵੀਰ ਦੱਸਦਾ ਕਿ ਪਹਿਲੇ ਸੂਏ ਦਿੱਤਾ। ਦੋਸਤੋ, ਹਵਾਨਾ ਵੇਖ ਲਓ, ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਥਣਾਂ ਦੀ ਸਾਫ ਸੁਥਰੀ ਆ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਵੀਰ ਕਹਿੰਦਾ ਹਵਾਨੇ ਦੇ ਹਿਸਾਬ ਨਾਲ ਤਾਂ ਲੱਗਦਾ ਵੀਹ ਕਿਲੋ ਦੁੱਧ ਪਿਆ ਜੂਗੀ, ਪਰ ਆਪਾਂ ਵੀਹ ਕਿਲੋ ਨਹੀਂ ਕਹਿੰਦੇ। ਮਾਲਕਾਂ ਨੇ ਆਪਾਂ ਨੂੰ ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ ਸੋਲਾਂ ਸਤਾਰਾਂ ਕਿਲੋ ਦੁੱਧ ਇਹਦੇ ਥੱਲੋਂ ਪਹਿਲੇ ਸੂਏ ਚੋਇਆ, ਸੋਲਾਂ ਸਤਾਰਾਂ ਕਹਿ ਕੇ ਬਾਈ ਕਹਿੰਦਾ ਦੇਣੀ ਹੈ। ਦੋਸਤੋ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਹੈ।
ਬੱਚੇ ਦਾ ਬਾਹਲਾ ਕਰਦੀ ਆ,
ਬਾਕੀ ਜੇ ਤਾਜ਼ਾ ਸੂਇਆ ਪਸ਼ੂ ਬੱਚੇ ਦਾ ਮੋਹ ਨਾ ਕਰੂ, ਫਿਰ ਤੋਕੜ ਨੇ ਥੋੜੀ ਕਰਨਾ। ਬਾਕੀ ਬੱਚਾ ਵੀ ਹਜੇ ਖੜਨ ਲੱਗਿਆ ਨਹੀਂਗਾ, ਤਾਂ ਹੀ ਬਾਈ ਕਹਿੰਦਾ ਬੈਠੀ ਜੀ ਨਹੀਂ ਸਵਾਰ ਕੇ, ਜਦੋਂ ਬੱਚਾ ਹਿਲਦਾ ਜੇ ਬਹਿ ਵੀ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਉੱਠ ਖੜਦੀ ਆ। ਹੋਰ ਘੰਟੇ ਖੰਡ ਤੇ ਜੇਰ ਪੈ ਜਾਣੀ ਆ। ਲੜ ਤੁਰਿਆ ਹੋਇਆ, ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ। ਦੋਸਤੋ, ਜੇ ਏਡੇ ਹਵਾਨੇ ਵਾਲੀ ਅਠਾਰਾਂ ਵੀਹ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ? ਪਰ ਵੀਰ ਕਹਿੰਦਾ ਆਪਾਂ ਨੂੰ ਸੋਲਾਂ ਸਤਾਰਾਂ ਕਿਲੋ ਮਾਲਕਾਂ ਨੇ ਦੁੱਧ ਕਿਹਾ, ਸੋਲਾਂ ਸਤਾਰਾਂ ਕਹਿ ਕੇ ਦੇਣੀ ਆ।
ਠੰਡੀ ਦਾ ਬਾਈ ਆਹੀ ਆ ਬਸ।
ਸੀਲ ਸਾਊ ਫੁੱਲ, ਐਵੇਂ ਕੋਈ ਭੈਣ ਭਰਾ ਗਰਮ ਨਾ ਮੰਨੇ, ਸੀਲ ਸਾਊ ਦੀ ਗਾਰੰਟੀ ਆ ਵੀਰ ਕਹਿੰਦਾ।
ਠੰਡੀ ਦਾ ਬਾਈ ਠੰਡੀ।
ਬਾਕੀ ਜਿਹੜੀ ਹੁਣ ਵੀਰ ਦੇ ਘਰੇ ਨਹੀਂ ਕੁਛ ਕਹਿੰਦੀ, ਤੁਹਾਡੇ ਘਰੇ ਵੀ ਇਹਨੇ ਕੀ ਕਹਿਣਾ। ਬਾਕੀ ਇਹ ਜਾਤ ਹੀ ਜਰਸੀਆਂ ਹੁੰਦੀਆਂ ਹੀ ਬੱਕਰੀਆਂ ਵਰਗੀਆਂ, ਭਾਵੇਂ ਬੰਦੇ ਚੋਲਣ, ਬੁੜੀਆਂ ਚੋਲਣ, ਜਵਾਕ ਚੋਲਣ, ਇਹਨਾਂ ਨੂੰ ਕਰਮ ਵਾਲੀਆਂ ਨੂੰ ਕੋਈ ਵਾਹ ਵਾਸਤਾ ਨਹੀਂ ਆ। ਬੱਚਾ ਮਗਰ ਫੀਮੇਲ ਕਫ ਬਛੜੀ ਆ। ਥਣ ਪੂਰਾ ਚੰਗਾ, ਰੁਗ ਰੁਗ ਦੇ ਥਣ ਆ, ਗੁਲਾਬੀ ਹੱਥ ਦੀ ਚੁਆਈ ਵਾਲੀ ਗੈਪ ਚ ਲੱਗੇ ਹੋਏ ਆ। ਕੋਟ ਸ਼ੰਕ ਭੋਰਾ ਨਹੀਂ, ਵਜਨ ਵਜਨ ਪੂਰਾ, ਜਰਸੀ ਨਸਲ ਦੀ ਫੁੱਲ ਜਾਤ ਵਾਲੀ ਵੱਛੀ। ਮੁੱਲ ਜਾਇਜ਼ ਆ ਸੇਵਕਾ ਲੈਣ ਦੇਣ ਵਾਲਾ
ਮੁੱਲ ਤਾਂ ਬਾਈ ਭਲਾ ਸੱਠ ਕਰ ਲਈਏ, ਬਾਹਠ ਉਨਾਹਠ ਹਜ਼ਾਰ ਦੀ ਦੇ ਦਾਂਗੇ।
ਉਨਾਹਠ ਹਜ਼ਾਰ ਦੀ।
ਹਾਂਜੀ ਹਾਂ।
ਦੋਸਤੋ, ਮੁੱਲ ਕਰਨ ਨੂੰ ਵੀਰ ਕਹਿੰਦਾ ਭਾਵੇਂ ਸੱਠ ਹਜ਼ਾਰ ਕਰਾ ਲਓ, ਭਾਵੇਂ ਬਾਹਠ ਹਜ਼ਾਰ ਕਰਾ ਲਓ ਤੇ ਭਾਵੇਂ ਵੱਧ ਕਰਾ ਲਓ,
ਵੱਛੀ ਵੀ ਬਾਈ ਬਰੀਡ ਵਾਲੀ ਆ ਮਗਰ ਦੇਖੋ।
ਹੂੰ ਹਜ਼ਾਰ ਘੱਟ ਸੱਠ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ, ਉਨਾਹਠ ਹਜ਼ਾਰ ਦੀ। ਜਰਸੀ ਬਹੁਤ ਚੰਗੀ ਆ। ਬਾਕੀ ਤੁਸੀਂ ਵੀ ਜਦੋਂ ਵੀਰ ਦੇ ਘਰੇ ਆਓਗੇ, ਆ ਕੇ ਜਰਸੀ ਵੇਖੋਗੇ, ਤੁਹਾਡੇ ਵੀ ਮਨ ਲੱਗੂਗੀ। ਤਾਜੀ ਸੂਈ ਹੈ, ਮਗਰ ਵੱਛੀ ਵਾਲੀ ਹੈ। ਹਵਾਨੇ ਦੇ ਹਿਸਾਬ ਨਾਲ ਲੱਗਦਾ ਵੱਛੀ ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਪਿਆ ਜੂ, ਪਰ ਬਾਈ ਕਹਿੰਦਾ ਅਗਲਾ ਸੋਲਾਂ ਸਤਾਰਾਂ ਮੰਨ ਕੇ ਆਵੇ। ਆਪਾਂ ਨੂੰ ਅਗਲੇ ਨੇ ਸੋਲਾਂ ਸਤਾਰਾਂ ਦੀ ਗਾਰੰਟੀ ਦਿੱਤੀ ਹੈ ਕਿ ਪਹਿਲੇ ਸੂਏ ਦੇ ਥੱਲੋਂ ਚੋਇਆ, ਸੋਲਾਂ ਸਤਾਰਾਂ ਕਹਿ ਕੇ ਵੀਰ ਕਹਿੰਦਾ ਆਪਾਂ ਦੇਣੀ ਆ। ਉਹ ਅੱਗੇ ਹੋ ਸਕਦਾ ਤੁਹਾਡੇ ਘਰੇ ਜਾ ਕੇ ਤੁਸੀਂ ਵੱਧ ਸੇਵਾ ਕਰ ਲਓਗੇ, ਅਠਾਰਾਂ ਵੀਹ ਕਿਲੋ ਵੀ ਪਿਆ ਜੇ। ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਬੈਕ ਨੂੰ ਪੱਟਾਂ ਤੋਂ ਗੱਠ ਵਾਂਗੂ ਪਿੱਛੇ ਹਟਵਾਂ ਹਵਾਨਾ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਮੁੱਲ ਜਾਇਜ਼ ਹੀ ਆ, ਵਿੱਚੋਂ ਮਾਣ ਤਾਣ ਹੋ ਜੂ। ਤਾਜੀ ਸੂਈ ਸਵਾਈ ਆ। ਹੋਰ ਘੰਟੇ ਖੰਡ ਤੱਕ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਆ, ਜੇਰ ਪੈ ਜਾਣੀ ਆ। ਬਾਕੀ ਜੇਰ ਦੀ ਵੀਰ ਵੀਡੀਓ ਬਣਾ ਕੇ ਰੱਖ ਲੂਗਾ, ਜਿਹਦੇ ਪਸੰਦ ਆਊਗੀ ਅਗਲਾ ਆਪਦੀ ਤਸੱਲੀ ਕਰ ਲੇ। WhatsApp ਤੇ ਵੀ ਵੀਰ ਤੁਹਾਨੂੰ ਵੀਡੀਓ ਸੈਂਡ ਕਰ ਦੂਗਾ, ਨਹੀਂ ਆ ਕੇ ਵੀਰ ਦੇ ਘਰੇ ਆ ਕੇ ਫੋਨ 'ਚ ਵੇਖ ਲਿਓ। ਫੋਨ ਨੰਬਰ ਸਕਰੀਨ ਤੇ ਆ। ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ ਰਹਿ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।